ਦਾ ਲੰਮਾ ਚੌੜਾ ਨੇ ਸਹੀ ਹੋਇਆ ਗਲਤ ਹੋਇਆ ਕਦੋਂ ਆਇਆ ਕਿੰਨੇ ਕੀਤਾ ਕਿਉਂ ਕੀਤਾ ਉਹ ਨਹੀਂ ਇੱਕ ਗੱਲ ਸਿਰਫ ਅੱਜ ਕਹਿਣੀ ਚਾਹੁੰਦਾ ਕਿ ਜੇ ਭਾਈ ਨਰੈਨ ਸਿੰਘ ਚੌੜਾ ਨੇ ਭਾਰਤੀ ਕਾਨੂੰਨ ਦੇ ਮੁਤਾਬਕ ਕੁਝ ਗਲਤ ਕੀਤਾ ਤਾਂ ਸਜ਼ਾ ਕਾਨੂੰਨ ਨੇ ਉਹਨਾਂ ਨੂੰ ਦੇਣੀ ਆ ਮੈਂ ਇਹ ਨਹੀਂ ਕਹਿੰਦਾ ਨਾ ਦਿਓ ਜਾਂ ਕੀ ਕਰੋ ਜਾਂ ਕੀ ਨਹੀਂ ਇਹ ਉਹਨਾਂ ਦਾ ਵਿਸ਼ਾ ਆ ਪਰ ਇੱਕ ਗੱਲ ਇਥੋਂ ਜ਼ਰੂਰ ਤੁਹਾਡੇ ਸਹਿਯੋਗ ਦੇ ਨਾਲ ਕਹਿਣੀ ਚਾਹੁੰਦਾ ਕਿ ਜਦੋਂ ਉਹਨਾਂ ਨੂੰ ਫੜ ਕੇ ਲੈ ਜਾ ਰਹੇ ਸੀ ਤੇ ਮਗਰੋਂ ਜਿਸ ਤਰੀਕੇ ਦੇ ਨਾਲ ਇੱਕ ਸ਼ਖਸ ਨੇ ਜਾਣ ਬੁੱਝ ਕੇ ਉਹਨਾਂ ਦੀ ਪੱਗ ਲਾਈ ਔਰ ਇਹ ਵੀ ਖਬਰਾਂ ਬਾਹਰ ਆ ਰਹੀਆਂ ਕਿ ਉਹੜਾ ਇਨਸਾਨ ਆ ਉਹਦੀ ਪੁਸ਼ਟੀ ਤਾਂ ਆ ਜਾਏਗੀ ਪਰ ਜਿੱਥੋਂ ਦਾ ਕਹਿਦਾ ਖਬਰਾਂ ਆਈਆਂ ਕਿ ਉਹ ਅਕਾਲੀ ਦਲ ਦਾ ਪਠਾਨਕੋੜ ਦਾ ਯੂਥ ਆਗੂ ਆ ਤੇ ਅਕਾਲ ਤਖਤ ਸਾਹਿਬ ਨੂੰ ਸਾਡੀ ਇਹ ਅਪੀਲ ਆ ਕਿ ਭਾਰਤੀ ਕਾਨੂੰਨ ਨੇ ਜਿਹੜੀ ਸਜ਼ਾ ਜਪਾਈ ਨਰੈਣ ਸਿੰਘ ਚੌੜੇ ਨੂੰ ਦੇਣੀ ਉਹਦੇ ਬਾਰੇ ਕੋਈ ਨਹੀਂ ਸਾਨੂੰ ਗੁਲਾ ਸ਼ਿਕਵਾ ਪਰ ਜੇ ਸਿੱਖ ਦੀ ਪੱਗ ਦਾ ਆਦਰ ਮਾਨ ਸਤਕਾਰ ਕਰਦੇ ਹੋ ਕੱਲ ਸ਼ਾਮੀ 6 ਵਜੇ ਤੱਕ ਇਹ ਅਕਾਲ ਤਖਤ ਨੂੰ ਹਦਾਇਤ ਨਹੀਂ ਗੀ ਇਹ ਉਸ ਬੰਦੇ ਨੂੰ ਹਦਾਇਤ ਆ ਜਾਂ ਤੇ ਬੰਦੇ ਦਾ ਬਣ ਕੇ ਪੁੱਤ ਕੱਲ ਸ਼ਾਮੀ 6 ਵਜੇ ਤੱਕ ਆਪਣੇ ਵੱਲੋਂ ਕੀਤੀ ਉਸ ਮਾੜੀ ਹਰਕਤ ਦੀ ਮਾਫੀ ਮੰਗੇ ਜੇ ਨਹੀਂ ਤੇ ਅਕਾਲ ਤਖਤ ਸਾਹਿਬ ਜਿਸ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਆ ਉਹਨਾਂ ਨੂੰ ਫਿਰ ਇਹ ਆਦੇਸ਼ ਦੇਵੇ ਕਿ ਇਹੋ ਜੇ ਬੰਦੇ ਅਕਾਲੀ ਦਲ ਚੋਂ ਬਾਹਰ ਕੱਢੇ ਜਾਣ ਜੇ ਉਹ ਵੀ ਨਹੀਂ ਆਂਦਾ ਤੇ ਕੱਲ ਤੋਂ ਬਾਅਦ ਪਰਸੋਂ ਤੋਂ ਪੰਥ ਦਾ ਸੂਰਜ ਚੜ੍ਹੇਗਾ ਤੇ ਪੰਥ ਆਪਣਾ ਫੈਸਲਾ ਆਪ ਕਰ ਲੇਗਾ ਮੈਂ ਇਹ ਨਹੀਂ ਕਹਿੰਦਾ ਕਿ ਪਰਸੋਂ ਜਾ ਕੇ ਅਸੀਂ ਬੰਦਾ ਟਾ ਲੈਣਾ ਪਰ ਪਰਸੋਂ ਤੋਂ ਬਾਅਦ ਸੂਰਜ ਪੰਥ ਦਾ ਆਪੇ ਚੜ੍ਹੇਗਾ ਫਿਰ ਪੰਥ ਆਪੇ ਫੈਸਲਾ ਕਰੇਗਾ ਕਿ ਇਹੋ ਜਿਹੇ ਅਨਸਰਾਂ ਦੇ ਨਾਲ ਕਿਵੇਂ ਨੇ ਜੇਠਣਾ ਤੇ ਸੋਚਣ ਲਈ ਮਜਬੂਰ ਅਸੀਂ ਇਹ ਹੁੰਨੇ ਆ ਕਿ ਇਹੋ ਜਿਹੇ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਦੀ ਇਹੀ ਤਰਲੁਮਸ਼ੀ ਹੋਣ ਦੇ ਜਿਨ੍ਹਾਂ ਨੂੰ ਅਜੇ ਤੱਕ ਸਿੱਖ ਦੀ ਪੱਗ ਦੀ ਇੱਜ਼ਤ ਦਾ ਕੋਈ ਖਿਆਲ ਹੀ ਨਹੀਂ ਲੜਾਈ ਚ ਪੱਕ ਲੱਥ ਜਾਂਦੀ ਆ ਹੱਥੋਂ ਪਾਈ ਹੁੰਦਿਆਂ ਲੱਥਦੀ ਆ ਪਰ ਜਾਣ ਬੁੱਝ ਕੇ ਮਗਰੋਂ ਆ ਕੇ ਪਿੱਠ ਤੇ ਵਾਰ ਕਰਕੇ ਲਾਉਣ ਦੇ ਵਿੱਚ ਫਰਕ ਆ ਸੋ ਇਹ ਬਰਦਾਸ਼ਤ ਨਹੀਂ ਹੋਏਗਾ ਉਹਦਾ ਲੰਮਾ ਚੌੜਾ ਨਹੀਂ ਸਹੀ ਹੋਇਆ ਗਲਤ ਹੋਇਆ ਕਦੋਂ ਹੋਇਆ ਕਿੰਨੇ ਕੀਤਾ ਕਿਉਂ ਕੀਤਾ ਉਹ ਨਹੀਂ ਇੱਕ ਗੱਲ ਸਿਰਫ ਮਾਦੇ ਚ ਕਹਿਣੀ ਚਾਹੁੰਦਾ ਕਿ ਜੇ ਭਾਈ ਨਰੈਨ ਸਿੰਘ ਚੌੜਾ ਨੇ ਭਾਰਤੀ ਕਾਨੂੰਨ ਦੇ ਮੁਤਾਬਕ ਕੁਝ ਗਲਤ ਕੀਤਾ ਤੇ ਸਜ਼ਾ ਕਾਨੂੰਨ ਨੇ ਨਾਲ ਉਹ ਦੇਣੀ ਆ ਮੈਂ ਨਹੀਂ ਕਹਿੰਦਾ ਨਾ ਦਿਓ ਜਾਂ ਕੀ ਕਰੋ ਜਾਂ ਕੀ ਨਹੀਂ ਇਹ ਉਹਨਾਂ ਦਾ ਵਿਸ਼ਾ ਆ ਪਰ ਇੱਕ ਗੱਲ ਇਥੋਂ ਜ਼ਰੂਰ ਤੁਹਾਡੇ ਸਭ ਸਹਿਯੋਗ ਦੇ ਨਾਲ ਕਹਿਣੀ ਚਾਹਨਾ ਕਿ ਜਦੋਂ ਉਹਨਾਂ ਨੂੰ ਫੜ ਕੇ ਲੈ ਜਾ ਰਹੇ ਤੇ ਮਗਰੋਂ ਜਿਸ ਤਰੀਕੇ ਦੇ ਨਾਲ ਇੱਕ ਸ਼ਖਸ ਨੇ ਜਾਣ ਬੁੱਝ ਕੇ ਉਹਨਾਂ ਦੀ ਪੱਗ ਲਈ ਔਰ ਇਹ ਵੀ ਖਬਰਾਂ ਬਾਹਰ ਆ ਰਹੀਆਂ ਕਿ ਉਹੜਾ ਇਨਸਾਨ ਆ ਉਹਦੀ ਪੁਸ਼ਟੀ ਤਾਂ ਅੱਜ ਹੋਵੇਗੀ ਪਰ ਜਿੱਥੋਂ ਦਾ ਕਹਿਤਾ ਖਬਰਾਂ ਆਇਆਂ ਕਿ ਉਹ ਅਕਾਲੀ ਦਲ ਦਾ ਪਠਾਨਕੋੜ ਦਾ ਯੂਥ ਆਗੂ ਆ ਅਕਾਲ ਤਖਤ ਸਾਹਿਬ ਨੂੰ ਸਾਡੀ ਇਹ ਅਪੀਲ ਆ ਕਿ ਭਾਰਤੀ ਕਾਨੂੰਨ ਨੇ ਜਿਹੜੀ ਸਜ਼ਾ ਜਪਾਈ ਨਰੈਨ ਸਿੰਘ ਚੌੜੇ ਨੂੰ ਦੇਣੀ ਉਹਦੇ ਬਾਰੇ ਕੋਈ ਨਹੀਂ ਸਾਨੂੰ ਗੁਲਾਸ਼ਿਕਵਾ ਪਰ ਜੇ ਸਿੱਖ ਦੀ ਪੱਗ ਦਾ ਆਦਰ ਮਾਨ ਸਤਕਾਰ ਕਰਦੇ ਹੋ ਤੇ ਕੱਲ ਸ਼ਾਮੀ 6 ਵਜੇ ਤੱਕ ਇਹ ਅਕਾਲ ਤਖਤ ਨੂੰ ਹਦਾਇਤ ਨਹੀਂਗੀ ਇਹ ਉਸ ਬੰਦੇ ਨੂੰ ਹਦਾਇਤ ਆ ਜਾਂ ਤੇ ਬੰਦੇ ਦਾ ਬਣ ਕੇ ਪੁੱਤ ਕੱਲ ਸ਼ਾਮੀ 6 ਵਜੇ ਤੱਕ ਆਪਣੇ ਵੱਲੋਂ ਕੀਤੀ ਉਸ ਮਾੜੀ ਹਰਕਤ ਦੀ ਮਾਫੀ ਮੰਗੇ ਜੇ ਨਹੀਂ ਤੇ ਅਕਾਲ ਤਖਤ ਸਾਹਿਬ ਜਿਸ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਆ ਉਹਨਾਂ ਨੂੰ ਫਿਰ ਇਹ ਆਦੇਸ਼ ਦਵੇ ਕਿ ਇਹੋ ਜੇ ਬੰਦੇ ਅਕਾਲੀ ਦਲ ਚੋਂ ਬਾਹਰ ਕੱਢੇ ਜਾਣ ਜੇ ਉਹ ਵੀ ਨਹੀਂ ਆਂਦਾ ਤੇ ਕੱਲ ਤੋਂ ਬਾਅਦ ਪਰਸੋਂ ਤੋਂ ਪੰਥ ਦਾ ਸੂਰਜ ਚੜ੍ਹੇਗਾ ਤੇ ਪੰਥ ਆਪਣਾ ਫੈਸਲਾ ਆਪ ਕਰ ਲੇਗਾ ਮੈਂ ਇਹਨੇ ਕਹੀਦਾ ਕਿ ਪਰਸੋ ਜਾ ਕੇ ਅਸੀਂ ਬੰਦਾ ਟਾ ਲੈਣਾ ਪਰ ਪਰਸੋ ਤੋਂ ਬਾਅਦ ਸੂਰਜ ਪੰਥ ਦਾ ਆਪੇ ਚੜੇਗਾ ਫਿਰ ਪੰਥ ਆਪੇ ਫੈਸਲਾ ਕਰੇਗਾ ਕਿ ਇਹੋ ਜਿਹੇ ਅੰਸਰਾਂ ਦੇ ਨਾਲ ਕਿਵੇਂ ਨੇ ਜੇਠਣਾ ਤੇ ਸੋਚਣ ਲਈ ਮਜਬੂਰ ਅਸੀਂ ਇਹ ਹੁੰਨੇ ਆ ਕਿ ਇਹੋ ਜਿਹੇ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਦੀ ਇਹ ਤਰਲੁਮਸ਼ੀ ਹੋਣ ਦੇ ਜਿਨ੍ਹਾਂ ਨੂੰ ਅਜੇ ਤੱਕ ਸਿੱਖ ਦੀ ਪੱਗ ਦੀ ਇੱਜ਼ਤ ਦਾ ਕੋਈ ਖਿਆਲ ਹੀ ਨਹੀਂ ਲੜਾਈ ਚ ਪੱਕ ਲੱਥ ਜਾਂਦੀ ਆ ਹੱਥੋਂ ਪਾਈ ਹੁੰਦੀ ਆ ਲੱਥਦੀ ਆ ਪਰ ਜਾਣ ਬੁੱਝ ਕੇ ਮਗਰੋਂ ਆ ਕੇ ਪਿੱਠ ਤੇ ਵਾਰ ਕਰਕੇ ਲਾਉਣ ਦੇ ਵਿੱਚ ਫਰਕ ਆ ਸੋ ਇਹ ਬਰਦਾਸ਼ਤ ਨਹੀਂ ਹੋਏਗਾ